ਹਾਂਜੀ, ਸਵਾਗਤ ਹੈ ਦੋਸਤੋ। ਇੱਕ ਬਿਮਾਰੀ ਬੜੀ ਆ ਰਹੀ ਆ ਹੁਣ ਸਾਰੇ ਫੀਲਡ 'ਚ, ਸਾਰੇ ਪੰਜਾਬ 'ਚ ਹੀ ਆ ਰਹੀ ਆ। ਇਹ ਵਾਇਰਲ ਡਿਜੀਜ਼ ਹੈ ਇੱਕ, ਜਿਹਨੂੰ ਲੰਗੜਾ ਬੁਖਾਰ ਵੀ ਬੋਲਦੇ ਆ, T D S ਵੀ ਬੋਲ ਰਹੇ ਆ ਆਪਾਂ। ਪਰ ਇਹ ਗਾਵਾਂ ਅਤੇ ਮੱਝਾਂ ਦਾ ਕਾਫੀ ਫਰਕ ਹੈ ਉਸਮੇਂ। ਗਾਂ ਨੂੰ ਥੋੜ੍ਹੀ ਡਿਫਰੈਂਟ ਹੈ ਇਹਦਾ ਜੋ ਕਿਸਮ ਹੈ, ਔਰ ਮੱਝ ਨੂੰ ਥੋੜ੍ਹਾ ਬਹੁਤਾ ਲੰਗ ਮਾਰ ਕੇ ਥੋੜ੍ਹਾ ਬੁਖਾਰ ਹੋ ਕੇ ਠੀਕ ਹੋ ਜਾਂਦੀ ਆ। ਆਪਾਂ ਕੋਈ ਲਾਈਟ ਐਂਟੀਬਾਇਓਟਿਕ ਜਾਂ ਪੇਨ ਕਿਲਰ ਦੇ ਦਿੰਦਾ ਫਾਰਮਰ, ਦੇ ਦਿੰਦਾ ਜਾਂ ਵਧੀਆ ਡਾਕਟਰ ਤੋਂ ਲਵਾ ਲੈਂਦੇ ਆਪਾਂ, ਤਾਂ ਉਹ ਠੀਕ ਹੋ ਜਾਂਦਾ ਪਸ਼ੂ। ਪਰ ਜਿਹੜੀਆਂ ਗਾਵਾਂ 'ਚ ਬੜੀ ਸੀਰੀਅਸ ਕੰਡੀਸ਼ਨ ਹੈ ਇਸ ਦੀ। ਜਿਵੇਂ ਤੁਸੀਂ ਗਾਂ ਦੇਖਦੇ ਹੋ, ਇਹ ਮੈਂ ਪਿੰਡ ਦੱਲੂ ਵਾਲੇ ਆ ਇੱਥੇ, ਅਤੇ ਇਹ ਗਾਂ ਬੈਠ ਗਈ ਹੁਣ। ਇਹ ਸੂਏ 'ਤੇ ਆ ਕੇ ਬਿਮਾਰ ਹੋਈ ਸੀ। ਇਹਨੇ ਥੋੜ੍ਹਾ ਲੰਗ ਵੀ ਮਾਰਿਆ ਸੀ ਪਹਿਲਾਂ, ਉੱਠਦੀ ਬਹਿੰਦੀ ਸੀ, ਜਗਦੀ ਸੀ, ਤੁਰਨ ਵੇਲੇ ਲੱਤਾਂ ਜਿਹੀਆਂ ਮੁੜਦੀਆਂ। ਵੀਰ ਦੇ ਆਪਾਂ ਵੀਰ ਨਾਲ ਗੱਲ ਹੀ ਕਰਾ ਦਾਂਗੇ ਥੋੜ੍ਹੀ ਜਿਹੀ। ਅਤੇ ਪਰ ਹੁਣ ਇਹ ਅੱਜ ਇਹ ਬੈਠ ਹੀ ਗਈ। ਅਤੇ ਇੱਕ ਜਿਹੜੀ ਇੱਥੇ ਵੱਡੀ ਗਲਤੀ ਕਰਦੇ ਆ ਆਪਣੇ ਫਾਰਮ ਕਿਸਾਨ ਭਰਾ, ਉਹ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ। ਅਕਸਰ ਹੀ ਆਪਾਂ ਦੇਖਦੇ ਹਾਂ ਵੀ ਗਾਵਾਂ ਦਾ ਖੂਨ ਘਟਦਾ, ਬੁਖਾਰ ਚੜ੍ਹਦਾ, ਖੂਨ ਘੱਟ ਕੇ ਵੀ ਬੈਠ ਜਾਂਦੇ ਆ, ਜਾਂ ਖੂਨ ਘਟਣ ਵੇਲੇ ਜਦੋਂ ਬੁਖਾਰ ਚੜ੍ਹਦਾ ਹੌਂਕਦੀਆਂ। ਇਹਦੇ ਵਿੱਚ ਬੰਦਾ ਹੌਂਕਣ ਵਿੱਚ ਰਹਿ ਜਾਂਦਾ ਵੀ ਹੌਂਕਦੀ ਆ। ਇਹਨੇ ਵੀ ਦੇਖੋ ਜੀਭ ਕੱਢੀ ਹੋਈ ਆ, ਇਵੇਂ ਲੱਗਦਾ ਵੀ ਹੌਂਕਦੀ ਆ, ਪਰ ਇਹ ਗਰਮੀ ਨਹੀਂ ਮੰਨ ਰਹੀ, ਇਹਦਾ ਸਾਹ ਤੰਗ ਆ। ਇਹਨੂੰ ਫੇਫੜਿਆਂ ਦੀ ਪ੍ਰੋਬਲਮ ਆ ਨਾਲ, ਜਿਹਨੂੰ ਰੈਸਪੀਰੇਟਰੀ ਆਪਾਂ ਪ੍ਰੋਬਲਮ ਕਹਿੰਦੇ ਆ, ਲੰਗਸ ਇਨਫੈਕਸ਼ਨ ਕਹਿ ਸਕਦੇ ਹਾਂ, ਨਾਲ ਫੇਫੜਿਆਂ ਦੀ ਬਿਮਾਰੀ ਬਣਦੀ ਹੈ ਇਹਨੂੰ ਨਾਲ। ਇਹਦੇ ਵਿੱਚ ਆਪਾਂ ਜੇ ਆਪਾਂ ਉਹ ਪ੍ਰੋਟੋਜੋਆ ਦਾ ਟਰੀਟਮੈਂਟ ਕਰਾਂਗੇ। ਹੁਣ ਇਹਨਾਂ ਨੇ ਵੀਰ ਨੇ ਬੋਤਲ ਲਵਾਈ ਸੀ ਬੁਖਾਰ ਚੜ੍ਹਨ ਤੋਂ, ਜਿਹੜੀ ਆਪਾਂ ਆਮ ਹੀ ਲਾ ਦਿੰਦੇ ਆ, ਫਾਰਮਰ ਭਰਾ ਵੀ ਲਾ ਦਿੰਦੇ ਆ ਅਤੇ ਡਾਕਟਰ ਵੀਰ ਵੀ ਸਾਰੇ ਜਾਣਦੇ ਆ ਵੀ ਆਪਾਂ ਉਹ ਟੈਰਾਮਾਈਸਨ ਦੇ ਦਿੰਦੇ ਆ ਐਨ ਐਸ 'ਚ ਪਾ ਕੇ। ਉਹ ਇਹਨਾਂ ਨੇ ਦਿੱਤੀ, ਪਰ ਇਹਨੂੰ ਫਰਕ ਨਹੀਂ ਪਿਆ, ਉਲਟਾ ਇਹ ਹੋਰ ਤੰਗ ਹੋ ਗਈ। ਤਾਂ ਆਪਾਂ ਇੱਥੇ ਇਹ ਗਲਤੀ ਨਹੀਂ ਕਰਨੀ ਵੀ ਜੇ ਇਹ ਸਾਹ ਤੰਗ ਆ, ਆਪਾਂ ਇਹ ਚੀਜ਼ ਇੱਥੋਂ ਬੁੱਝ ਗਏ, ਇਹਦੇ ਨੂੰ ਸਹੀ ਡਾਇਗਨੋਜ ਕਰਗੇ। ਜਿਹੜੇ ਡਾਕਟਰ ਭਰਾ ਉਹਨਾਂ ਨੂੰ ਮੇਰੀ ਇਹ ਬੇਨਤੀ ਹੈ ਵੀ ਆਪਾਂ ਇਹ ਦੇਖੀਏ ਵੀ ਇਹ ਸਾਹ ਤੰਗ ਹੈ ਜਾਂ ਇਹ ਆਪਣਾ ਗਰਮੀ ਨਾਲ ਹੌਂਕ ਰਹੀ ਆ। ਅੱਜ ਮੌਸਮ ਬੜਾ ਵਧੀਆ ਇੱਥੇ, ਠੰਡਾ ਮੌਸਮ ਆ ਇਹ ਪਿੰਡ, ਅਤੇ ਇਹ ਵੀ ਪਹਿਲਾਂ ਵੀਰ ਇਸੇ ਭੁਲੇਖੇ ਸੀ। ਹਾਂਜੀ ਵੀਰੇ, ਕਿਵੇਂ ਹੋ? ਕੀ ਨਾਂ ਵੀਰੇ ਆਪਣਾ, ਪਿੰਡ ਦਾ ਨਾਂ?
ਸਤਪਾਲ ਸਿੰਘ, ਪਿੰਡ ਦੱਲੂ ਵਾਲਾ ਜੀ।
ਕਿਹੜਾ ਜ਼ਿਲ੍ਹਾ ਲੱਗ ਗਿਆ ਆਪਣੇ ਇੱਥੇ?
ਜ਼ਿਲ੍ਹਾ ਮੋਗਾ ਜੀ।
ਮੋਗਾ ਲੱਗ ਗਿਆ। ਅਤੇ ਤੁਸੀਂ ਗਾਂ ਪਰਚੇਜ ਕਰਕੇ ਲਿਆਏ ਸੀ ਨਾ?
ਹਾਂਜੀ ਹਾਂਜੀ, ਪਰਸੋਂ ਹੀ ਲਿਆਏ ਸੀਗੇ।
ਕੱਲ੍ਹ ਕੀ ਪ੍ਰੋਬਲਮ ਆਈ ਸੀ ਤੁਸੀਂ ਪਹਿਲਾਂ ਦੱਸਿਓ ਦੱਸਿਆ?
ਕੱਲ੍ਹ ਇਹਨੂੰ ਬੁਖਾਰ ਹੋਇਆ ਇੱਕ ਸੌ ਚਾਰ ਪਹਿਲਾਂ, ਤੇ ਟੀਕੇ ਲਵਾ ਤੇ ਕੋਈ ਬੜਾ ਫਰਕ ਨਹੀਂ ਪਿਆ, ਤੇ ਰਾਤ ਮੰਨ ਕੇ ਚੱਲ ਵੀ ਬਹਿ ਹੀ ਗਈ ਬਾਰਾਂ ਤੋਂ ਬਾਅਦ ਇਹ।
ਹਾਂਜੀ, ਠੀਕ ਹੈ। ਹਾਂ, ਤੁਸੀਂ ਜਿਵੇਂ ਪਹਿਲਾਂ ਤੁਹਾਡੀਆਂ ਗਾਵਾਂ ਇੱਕ ਦੋ ਹੋਈਆਂ ਵੀ ਖੂਨ ਘਟਦਾ, ਬੁਖਾਰ ਚੜ੍ਹਦਾ, ਉਸੇ ਸ਼ੱਕ 'ਚ ਰਹਿ ਗਏ ਨਾ?
ਹਾਂਜੀ, ਅਸੀਂ ਉਹੀ ਸ਼ੱਕ 'ਚ ਰਹਿ ਗਏ। ਪਹਿਲਾਂ ਵੀ ਆਈ ਸੀ ਇੱਕ ਗਾਂ ਨੂੰ ਪ੍ਰੋਬਲਮ, ਅਸੀਂ ਆਖਿਆ ਵੀ ਕਿਤੇ ਉਹਦੇ ਨਾਲ ਹੋ ਜੂ ਸੈੱਟ, ਵੀ ਪਹਿਲਾਂ ਬੁਖਾਰ ਆਇਆ ਸੀ ਇੱਕ ਨੂੰ, ਉਹ ਹੋ ਗਈ ਸੀ ਸੈੱਟ ਤੁਹਾਡੀ, ਉਹਦੇ ਟਰੀਟਮੈਂਟ ਕਰਾਈ ਸੀਗੀ ਉੱਥੋਂ ਅੰਦਰੋਂ।
ਹਾਂ ਹਾਂ ਹਾਂ, ਠੀਕ ਹੈ। ਹੂੰ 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 ਹੂੰ।
ਹਾਂਜੀ
ਦੇਖੋ ਇਹੀ ਹੁੰਦਾ, ਇਹ ਵੀਡੀਓ ਬਣਾਉਣ ਦਾ ਇਹੀ ਕਾਰਨ ਹੈ ਵੀ ਆਪਾਂ ਉਧਰੋਂ ਨਾ ਜਾਈਏ। ਤੁਹਾਨੂੰ ਵੀ ਲੱਗਦਾ ਸੀ ਨਾ ਵੀ ਇਹ ਹੌਂਕਦੀ ਆ, ਆਪਣੀ ਗਰਮੀ ਨਾਲ ਹੌਂਕਦੀ ਆ?
ਹਾਂ, ਇਹ ਅਸੀਂ ਆ ਕੇ ਗਰਮੀ ਨੇ ਹੌਂਕਦੀ ਹੈ ਕਿਤੇ ਜੀ।
ਹੂੰ ਹੂੰ, ਠੀਕ ਹੈ।
ਹਾਂਜੀ।
ਵੀਡੀਓ ਬਣਾਉਣ ਦਾ ਬਸ ਇਹੀ ਕਾਰਨ ਸੀ ਆਪਣਾ ਵੀ ਆਪਾਂ ਕੁਛ ਨਾ ਕੁਛ ਦੱਸ ਸਕੀਏ, ਜਿਹੜੇ ਵੀ ਆ ਬਿਮਾਰੀ ਆ ਰਹੀ ਆ, ਕੁਛ ਨਾ ਕੁਛ ਬਚਾਅ ਹੋ ਜੇ। ਬਹੁਤ ਸਾਰੇ ਵੀਰ ਭੁਲੇਖੇ 'ਚ ਰਹਿ ਜਾਂਦੇ ਆ, ਪਰ ਜਦੋਂ ਦੂਜਾ ਜਾਂ ਤੀਜਾ ਦਿਨ ਹੋ ਜਾਂਦਾ ਤਾਂ ਸਾਹ ਇੰਨਾ ਤੰਗ ਹੋ ਜਾਂਦਾ, ਲੰਗਸ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਪਸ਼ੂ ਕੋਲੈਪਸ ਕਰ ਜਾਂਦਾ, ਮੌਤ ਵੀ ਹੋ ਜਾਂਦੀ ਹੈ ਇਹ 'ਚ ਗਾਵਾਂ ਦੀ ਖਾਸ ਕਰਕੇ। ਹੁਣ ਇਹ ਬੈਠੀ ਹੈ ਅਤੇ ਇਹ ਵਿਚਾਰੀ ਦਾ ਸਾਹ ਇਹਦਾ ਹੁਣ ਤੰਗ ਤਾਂ ਹੈਗਾ, ਪਰ ਆਪਾਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਜੇ ਇਹਨੂੰ ਸ਼ਾਮ ਤੱਕ ਇਹਦਾ ਸਾਹ ਟਿਕ ਜਾਂਦਾ ਤਾਂ ਆਪਾਂ ਇਹਨੂੰ ਉਠਾ ਵੀ ਲਵਾਂਗੇ, ਖੜ੍ਹੀ ਵੀ ਇਹਨੇ ਹੋ ਜਾਣਾ।
ਅਤੇ ਜੇ ਇਹਦੀ ਵਧੀ ਹੋਈ ਤਾਂ ਪਰਮਾਤਮਾ ਮਿਹਰ ਕਰੇ ਤਾਂ ਇਹਨੇ ਉੱਠ ਵੀ ਖੜ੍ਹਨਾ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ, ਉਸ ਤੋਂ ਪਹਿਲਾਂ ਹੀ ਇਹਨੇ ਉੱਠ ਵੀ ਖੜ੍ਹਨਾ ਅਤੇ ਇਹਦਾ ਸਾਹ ਵੀ ਟਿਕ ਜਾਣਾ। ਠੀਕ ਹੈ ਜੀ, ਆਪਣੇ ਪਸ਼ੂਆਂ ਦਾ ਖਿਆਲ ਰੱਖੋ ਅਤੇ ਸਹੀ ਟਾਈਮ 'ਤੇ ਸਹੀ ਦਵਾਈ ਲੱਗ ਜੇ। ਆਪਾਂ ਫੇਫੜਿਆਂ ਦੀ ਦਵਾਈ ਲਵਾਉਣੀ ਆ ਡਾਕਟਰ ਤੋਂ ਕਹਿ ਕੇ, ਜਾਂ ਆਪ ਵੀ ਜੇ ਤੁਸੀਂ ਕੋਈ ਬੰਦਾ ਵੀਰ ਕਰਦਾ ਭਰਾ ਕੋਈ, ਲੰਗਜ਼ ਇਨਫੈਕਸ਼ਨ ਵੱਲ ਜ਼ਰੂਰ ਧਿਆਨ ਦਿਓ। ਇਕੱਲਾ ਹੌਂਕਣ ਵੱਲ ਨਾ ਰਹਿ ਜਾਓ ਵੀ ਗਰਮੀ ਮੰਨਦੀ ਆ ਅਤੇ ਹੌਂਕਦੀ ਆ। ਅਤੇ ਇਹ ਬਿਮਾਰੀ ਹੈ ਬਹੁਤ ਜ਼ਿਆਦਾ, ਮੱਝਾਂ 'ਚ ਇਹਦਾ ਹੋਰ ਰੂਪ ਹੈ ਅਤੇ ਗਾਵਾਂ ਵਿੱਚ ਥੋੜ੍ਹਾ ਹੋਰ ਰੂਪ ਹੈ। ਬਿਮਾਰੀ ਲਗਭਗ ਵਾਇਰਸ ਆ ਜਿਹੜਾ ਉਹ ਸੇਮ ਹੀ ਹੈ। ਠੀਕ ਹੈ ਜੀ, ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰ ਦੇਣਾ। ਕੋਈ ਇਸ ਤਰ੍ਹਾਂ ਦਾ ਪਸ਼ੂ ਆ ਤਾਂ ਤੁਸੀਂ ਮੇਰੇ ਨਾਲ ਕਦੋਂ ਵੀ ਸੰਪਰਕ ਕਰ ਸਕਦੇ ਹੋ, ਨੰਬਰ ਮੈਂ ਆਪਣਾ ਟਾਈਟਲ ਵਿੱਚ ਦੇ ਦੇਵਾਂਗਾ। ਧੰਨਵਾਦ ਜੀ।